ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁਧਿਆਣਾ ਦੇ ਵਿੱਚ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ, ਜਿੱਥੇ ਡਰਾਈਵਰ ਹੈ ਜਿਹੜਾ ਉਹ ਨਸ਼ੇ ਦੇ ਵਿੱਚ ਧੁੱਤ ਨਜ਼ਰ ਆ ਰਿਹਾ ਸੀ ਤੇ ਉਸਨੇ ਜਿਸ ਤਰੀਕੇ ਦੇ ਨਾਲ ਸਟੀਅਰਿੰਗ ਘੁਮਾਇਆ, ਪੂਰੀ ਗੱਡੀ ਦਾ ਸੰਤੁਲਨ ਵਿਗੜ ਗਿਆ ਅਤੇ ਤਿੰਨ ਤੋਂ ਚਾਰ ਲੋਕਾਂ ਨੂੰ ਇਸ ਹਾਦਸੇ ਦੇ ਵਿੱਚ ਉਸਨੇ ਕੁਚਲ ਦਿੱਤਾ। ਦੱਸਦੇ ਕਿ ਇੱਕ ਸ਼ਖਸ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜੋ ਕਿ ਕੁਲਚੇ ਚਣੇ ਦੀ ਰੇਹੜੀ ਲਗਾ ਰਿਹਾ ਸੀ, ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਸੀ। ਜਿਸ ਤਰੀਕੇ ਦੇ ਨਾਲ ਤਸਵੀਰਾਂ C C T V ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਤੁਸੀਂ ਗੱਡੀ ਦੀ ਰਫ਼ਤਾਰ ਦੇਖ ਕੇ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਵੇਂ ਇਸਨੇ ਤਿੰਨ ਚਾਰ ਲੋਕਾਂ ਨੂੰ ਟੱਕਰ ਮਾਰੀ ਹੈ, ਉਹਨਾਂ ਦੀ ਜਾਨ ਕਿੰਨੀ ਮੁਸ਼ਕਿਲ ਦੇ ਨਾਲ ਬਚੀ ਹੋਏਗੀ। ਹਾਂ, ਤਾਂ ਬਿਲਕੁਲ ਦੱਸਦੀ ਹੈ ਕਿ ਜਿਨ੍ਹਾਂ ਲੋਕਾਂ ਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਉਹਨਾਂ ਨੇ ਕਿਹਾ ਕਿ ਤੇਜ਼ ਰਫ਼ਤਾਰ ਜਿਹੜੀ ਕਾਰ ਹੈ ਉਸ ਦਾ ਅਚਾਨਕ ਸੰਤੁਲਨ ਵਿਗੜਨ ਦੇ ਕਾਰਨ ਸਟੀਅਰਿੰਗ ਹੈ ਜਿਹੜਾ ਉਹ ਘੁੰਮ ਜਾਂਦਾ ਹੈ, ਜਿਸ ਦੇ ਕਾਰਨ ਕਈ ਲੋਕ ਗੱਡੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਆ ਤਾਂ ਬਿਲਕੁਲ ਸਥਾਨਕ ਵਾਸੀਆਂ ਨੇ ਦੱਸਿਆ ਆ ਤੇ ਕੁਝ ਦੇਰ ਬਾਅਦ ਉਸ ਸ਼ਖਸ ਨੂੰ ਘੇਰ ਲਿਆ ਗਿਆ ਤੇ ਉਸ ਨੂੰ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਨੇ। ਦੱਸਦੇ ਕਿ ਮੌਜੂਦ ਲੋਕਾਂ ਨੇ ਵੀਡੀਓ ਵੀ ਬਣਾ ਲਈ ਹੈ, ਜਿਸ ਤੋਂ ਬਾਅਦ ਇਹ ਸਾਰੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਡਰਾਈਵਰ ਦੇ ਖਿਲਾਫ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ।
ਹਾਂ ਰਾਜੇ, ਕੀ ਨਾਮ ਹੈ ਤੁਹਾਡਾ?
ਮੇਰਾ ਵਿਵੇਕ ਗੁਪਤਾ।
ਇਹ ਕੀ ਹੋਇਆ ਸੀ ਮਾਮਲਾ, ਐਕਸੀਡੈਂਟ ਜਿਹੜਾ ਹੋਇਆ ਹੈ?
ਜੀ, ਇੱਥੇ ਗੱਡੀ ਆ ਰਹੀ ਸੀ, Audi ਗੱਡੀ ਆ ਰਹੀ ਸੀ ਤੇ ਸਾਡਾ ਫੇਵਰੇਟ ਕੁਲਚੇ ਵਾਲਾ ਸੀਗਾ ਇਹ, ਤੇ ਉਹਨੇ ਪਿੱਛੇ ਸਿੱਧਾ ਲਿਆ ਕੇ ਉਹਨੂੰ ਉਡਾ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਬੰਦਾ ਸੀਗਾ ਕੁਲਚੇ ਵਾਲਾ ਸਿੱਧਾ ਉਹਦੀ ਗੱਡੀ ਦੇ ਉੱਤੇ ਆਇਆ ਤੇ ਫਿਰ ਉਹ ਭਜਾਉਂਦੇ ਹੋਏ ਲੈ ਕੇ ਗਿਆ ਵਾ ਤੇ ਜਿਹੜੇ ਵੀ ਬੰਦੇ ਸਾਹਮਣੇ ਆਏ ਉਹਨਾਂ ਨੇ ਸਾਰਿਆਂ ਨੂੰ ਚੱਕਤਾ, ਕਿਸੇ ਨੂੰ ਦੇਖਿਆ ਨਹੀਂ ਉਹਨੇ, ਨਾ ਇੱਥੇ ਦੇਖਿਆ ਨਾ ਉੱਥੇ, ਚੱਕਦੇ ਹੋਏ ਸਾਰਿਆਂ।
क्या नाम है आपका?
अजय कुमार।
अजय जी, क्या हुआ? आपके रेड़ी वाले क्या लगते थे?
मेरा भाई लगते हैं।
क्या नाम था उनका?
PremShah.
प्रेम जी के एक्सीडेंट हुआ है, कैसे हुआ, कुछ पता लगा?
वो पता नहीं लगा, मैं सब रूम में था बैठा हुआ, तब हमारे को मालूम चला है, हमारे भाई आया है, हल्ला करा है, तब मैं रूम में से उठ के आया हूँ।
अच्छा, आपको
तो क्या पता चला आपको?
करा एक्सीडेंट हो गया।
आपको कब पता चला?
मेरे को वही दस पंद्रह मिनट के बाद पता चला, होला के बाद। वहाँ रूम में था ना मैं, तो गोटे बैठा मोबाइल चला रहा था, तो मेरे को भाई बोल रहा है से एक्सीडेंट हो गया चल, तो मैं आया हूँ।
तो उनकी डेथ
क्या जानकारी मिली थी आपको भी कैसे हुआ एक्सीडेंट?
कह रहा गाड़ी वाला मार दिया है।
तो कुछ पता लगा वो सही है या डेथ वगैरह हो गए?
ये तो मेरे को।
ਮੇਰਾ ਨਾਮ ਗੁਰਦੇਵ ਸਿੰਘ ਜੀ, ਇਹ ਮੇਰੀ ਦੁਕਾਨ ਆ।
ਗੁਰਦੇਵ ਜੀ, ਕੀ ਹੋਇਆ, ਐਕਸੀਡੈਂਟ ਹੋਇਆ ਤੁਹਾਡੀ ਦੁਕਾਨ ਦੇ ਬਾਹਰ?
ਹਾਂਜੀ, ਮੈਂ ਉਦੋਂ ਇੱਥੇ ਹੀ ਖੜਾ ਸੀਗਾ ਤੇ ਮੈਂ ਅੰਦਰ ਦੇਖ ਰਿਹਾ ਸੀਗਾ।
ਅੱਛਾ,
ਜਿਵੇਂ ਮੈਂ ਆਵਾਜ਼ ਸੁਣੀ, ਮੈਂ ਦੇਖਿਆ ਇੱਕ ਗੱਡੀ ਬਹੁਤ ਜ਼ਿਆਦਾ ਸਪੀਡ 'ਤੇ ਰੇਹੜੀ ਰੇਲੇ ਰੇਹੜੀ 'ਚ ਵੱਜੀ, ਉਸ ਤੋਂ ਬਾਅਦ ਇੱਕ ਦੋ ਵਹੀਕਲਾਂ 'ਚ ਵੱਜੀ ਤੇ ਉਹ ਸਪੀਡ ਨਾਲ ਨਿਕਲ ਗਿਆ ਅੱਗੇ।
ਇਹ
ਨਾ ਗੱਡੀ ਦਾ ਮੇਰੇ ਕੋਲ ਨੰਬਰ ਨੋਟ ਆਇਆ, ਨਾ ਮੈਨੂੰ ਪਤਾ ਲੱਗਾ ਗੱਡੀ ਇੰਨੀ ਸਪੀਡ 'ਤੇ ਸੀ, ਗੱਡੀ ਦਾ ਪਤਾ ਹੀ ਨਹੀਂ ਲੱਗਾ।
ਤੇ
ਉਸ ਤੋਂ ਬਾਅਦ ਫਿਰ ਇਹ ਜਿਹੜੇ ਵੀ ਇੰਜਰਡ ਹੋਏ ਸੀ, ਅਸੀਂ ਉਹਨਾਂ ਨੂੰ ਵਿਚਾਰਿਆਂ ਨੂੰ ਚੱਕ ਕੇ ਸਾਈਡ 'ਤੇ ਪਾਇਆ। ਬਾਕੀ ਜਿਹੜਾ ਰੇਹੜੀ ਵਾਲਾ ਉਹ ਕਾਫੀ ਜ਼ਿਆਦਾ ਸੀਰੀਅਸ ਸੀਗਾ, ਉਹਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ, ਮੁਸ਼ਕਲ ਹੈ ਉਹਦੇ ਚਾਂਸ, ਮਰ ਗਿਆ ਹੋਊਗਾ ਮੈਂ
ਕਹਿੰਦੇ ਰੇਹੜੀ ਵਾਲੇ ਦੀ ਡੈਥ ਵੀ ਹੋ ਗਈ ਹੈ, ਕੁਛ ਇੱਦਾਂ ਪਤਾ?
ਮੇ ਬੀ ਸ਼ਾਇਦ ਹੋ ਗਈ ਹੋਈ, ਕਿਉਂਕਿ ਉਹਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀਗੀ, ਕਿਉਂਕਿ ਉਹਨੂੰ ਗੱਡੀ ਨੇ ਇੱਥੋਂ ਚੱਕਿਆ, ਘੱਟੋ ਘੱਟ ਸੱਤਰ ਅੱਸੀ ਫੁੱਟ ਗਾਂਹ ਜਾ ਕੇ ਗੱਡੀ ਨੇ ਸੱਟਿਆ।
ਮਤਲਬ।
ਹਾਂਜੀ,
ਨਾਲ ਘੜੀਸਦਾ ਹੀ ਲੈ ਗਿਆ ਗੱਡੀ ਵਾਲਾ?
ਉਹ ਪਤਾ ਨਹੀਂ ਚੱਲਿਆ ਜੀ, ਐਕਸੀਡੈਂਟ ਯਕਦਮ ਹੋਇਆ, ਪਤਾ ਕੁਛ ਨਹੀਂ ਚੱਲਿਆ। ਉਹਦਾ ਇਹ ਦੇਖਿਆ ਕਿ ਉਹ ਜਿਹੜਾ ਰੇਹੜੀ ਵਾਲਾ ਸੀ ਉਹ ਅੱਗੇ ਡਿੱਗਿਆ ਸਭ ਤੋਂ।
ਅੱਛਾ।
ਇਹਦਾ ਮਤਲਬ ਇਹੀ ਗੱਡੀ ਵਾਲਾ ਉਹਨੂੰ ਘੜੀਸ ਕੇ ਲੈ ਗਿਆ ਜਾਂ ਉਹਨੂੰ ਆਪਦੀ ਬੋਨਟ ਦੇ ਅੱਗੇ ਚੱਕਿਆ ਗਿਆ, ਕਿੱਦਾਂ ਹੋਇਆ ਇਹ ਹੁਣ ਇਹ ਤਾਂ ਪ੍ਰੋਪਰ ਆਪਾਂ ਦੱਸ ਨਹੀਂ ਸਕਦੇ, ਕਿਉਂਕਿ ਇੱਧਰੋਂ ਅਚਾਨਕ ਹੋਇਆ, ਪਤਾ ਨਹੀਂ ਲੱਗਿਆ। ਇੱਕ ਹੁੰਦਾ ਨਾ ਬੰਦੇ ਨੂੰ ਮੇ ਵੀ ਗੱਡੀ ਇੱਕ ਸੌ ਨੱਬੇ ਦੀ ਸਪੀਡ 'ਤੇ ਸੀਗੀ।
ਗੱਡੀ ਸਪੀਡ ਦੇਖਣ 'ਚ ਜ਼ਿਆਦਾ ਲੱਗ ਰਹੀ ਸੀਗੀ ਕੋਈ?
ਠੀਕ ਹੈ।
ਹਾਂ, ਨੱਬੇ ਸੌ ਦੀ ਸਪੀਡ 'ਤੇ ਘੱਟੋ ਘੱਟ ਗੱਡੀ ਹੈਗੀ ਸੀ। ਇਸੇ ਸਿਰਫ ਬਾਹਰ ਮੈਂ ਹੀ ਇਕੱਲਾ ਖੜਾ ਸੀਗਾ, ਬਾਕੀ ਐਵੇਂ ਕਹੀਏ ਮੈਨੂੰ ਵੀ ਉਦੋਂ ਹੀ ਪਤਾ ਲੱਗਾ ਜਦੋਂ ਖੜਕਾ ਆਇਆ। ਮੇਰਾ ਧਿਆਨ ਅੰਦਰ ਸੀ, ਇੱਥੇ ਖੜਾ ਸੀ ਵੈਸੇ। ਬਾਅਦ 'ਚ ਫਿਰ ਮੈਂ ਦੇਖਿਆ ਉਹ ਗੱਡੀ ਵਾਲਾ ਬਹੁਤ ਅੱਗੇ ਨਿਕਲ ਗਿਆ। ਅੱਗੇ ਜਾ ਕੇ ਉਹਨੇ ਗੱਡੀ ਕਿਤੇ ਰੋਕੀ, ਕਹਿੰਦੇ ਵੀ ਅੱਗੇ ਗੱਡੀ ਰੋਕੀ, ਬਾਕੀ ਪਤਾ ਨਹੀਂ ਰੋਕੀ ਆਪ ਰੋਕੀ ਹੈ, ਕਿਸੇ ਨੇ ਰੁਕਵਾਈ ਹੈ, ਇਹ ਨਹੀਂ ਕਨਫਰਮ ਹੋਇਆ।
ਠੀਕ ਹੈ ਜੀ।
ਹਾਂਜੀ।
ਸਰ, ਕੀ ਸੀਗਾ ਮਾਮਲਾ ਇਹ ਅੱਜ ਐਕਸੀਡੈਂਟ ਹੋਇਆ ਹੈ ਤੇ ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਭਾਮੀਆਂ ਰੋਡ ਤੇ ਖੜੇ ਆ। ਸਾਨੂੰ ਸੌ ਨੰਬਰ ਤੇ ਕਾਲ ਆਈ ਸੀਗੀ। ਮੌਕੇ ਤੇ ਪੀਸੀਆਰ ਵੀ ਪਹੁੰਚ ਗਿਆ, ਅਸੀਂ ਵੀ ਮੌਕੇ ਤੇ ਆ ਜੀ। ਇੱਕ ਰੋਡ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਬੁਲਟ ਮੋਟਰਸਾਈਕਲ ਤੇ ਇੱਕ ਰੇਹੜੀ ਕੁਲਚੇ ਵਾਲੀ ਸੀਗੀ। ਠੀਕ ਹੈ ਜੀ, ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਅਸੀਂ ਮੋਟਰਸਾਈਕਲ ਵੀ ਕਬਜ਼ੇ 'ਚ ਲੈ ਲਿਆ, ਗੱਡੀ ਵੀ ਕਬਜ਼ੇ 'ਚ ਆ ਜੀ। ਹੁਣ ਅਸੀਂ ਹਸਪੀਟਲ ਜਾ ਰਹੇ ਆ। ਠੀਕ ਹੈ ਜੀ, ਉਹ ਆਪਣੇ ਵੇਖਦੇ ਆ ਵੀ ਕਿੰਨੇ ਬੰਦੇ ਉੱਥੇ ਹਸਪੀਟਲ ਦਾਖਲ ਆ, ਉਸ ਤੋਂ ਗਾਂਹ ਆਪਣੀ ਜਿਹੜੀ ਅਗਲੀ ਕਾਰਵਾਈ ਕਰਾਂਗੇ।
ਸਰ, ਕਿਸੇ ਡੈਥ ਵਗੈਰਾ ਵੀ ਸਾਹਮਣੇ ਆਈ ਹੈ?
ਨਹੀਂ, ਅਜੇ ਕੋਈ ਕਲੀਅਰ ਨਹੀਂ ਹੈਗਾ ਜੀ।
ਤੇ ਗੱਡੀ ਨਾਬਾਲਿਗ ਚਲਾ ਰਿਹਾ ਸੀ ਕਿ ਬਾਲਿਗ ਬੰਦਾ ਚਲਾ ਰਿਹਾ?
ਬਾਲਕ ਚਲਾ ਰਿਹਾ ਸੀ।
ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗੱਡੀ ਚਾਲਕ?
ਨਹੀਂ ਜੀ, ਸਾਡੇ ਆਉਣ ਤੋਂ ਪਹਿਲਾਂ ਉਹ ਭੱਜ ਗਏ ਪਬਲਿਕ ਨੇ, ਮਤਲਬ
ਇਹ ਸਰ, ਗੱਡੀ ਕਿੱਧਰੋਂ ਆ ਰਹੀ ਸੀਗੀ ਇਹ?
ਕਿ ਭਾਮੀਆਂ ਰੋਡ ਤੋਂ ਇੱਧਰੋਂ ਆ ਰਹੀ ਹੈ ਗੱਡੀ।
ਹਾਂਜੀ ਹਾਂਜੀ।
ਅਹ ਭੁਖੜੀ ਦਾ ਕਹਿ ਰਿਹਾ, ਭੁਖੜੀ ਦਾ ਡਰਾਈਵਰ ਉਹ, ਬਾਕੀ ਵੇਖਦੇ ਹਾਂ।
ਪਤਾ ਲੱਗਿਆ ਗੱਡੀ ਕਿਸ ਬੰਦੇ ਦੀ ਹੈ?
ਨਹੀਂ, ਜਦੋਂ ਆਪਾਂ ਨੂੰ ਮਿਲਿਆ ਨਹੀਂ ਤੇ ਕਿਵੇਂ ਪਤਾ ਲੱਗੂਗਾ?
ਕੋਈ ਨੰਬਰ ਵਗੈਰਾ ਟਰੇਸ ਕਰਾਏ ਆ?
ਕਰਦੇ ਆ ਜੀ, ਉਹ ਨੰਬਰ ਵੀ ਕਰਦੇ।
ਮੈਮ, ਐਕਸੀਡੈਂਟ ਹੋਇਆ, ਇਹਦੇ ਬਾਰੇ ਦਿਓ ਜਾਣਕਾਰੀ ਕਿਸ ਤਰ੍ਹਾਂ।
ਹਾਂਜੀ, ਇੱਥੇ ਨਾ ਭਾਮੀਆਂ ਰੋਡ 'ਤੇ ਇੱਕ ਐਕਸੀਡੈਂਟ ਹੋਇਆ। ਇੱਕ Audi ਕਾਰ ਸੀਗੀ, ਚੰਡੀਗੜ੍ਹ ਨੰਬਰ ਹੈ, ਵੈਸੇ ਚੱਲਦੀ ਲੋਕਲ ਆ, ਜਿੰਨਾ ਕਿ ਸਾਨੂੰ ਪਤਾ ਲੱਗਿਆ ਲੋਕਲ ਚੱਲਦੀ ਹੈ, ਵੈਸੇ ਚੰਡੀਗੜ੍ਹ ਦਾ ਨੰਬਰ ਆ ਉਹਦਾ। ਅਤੇ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਕੁਲਚੇ ਵਾਲੀ ਰੇਹੜੀ ਨੂੰ ਹਿੱਟ ਕੀਤਾ ਉਹਨੇ। ਜਿਹੜਾ ਕੁਲਚੇ ਵਾਲਾ ਸੀਗਾ ਉਹਦਾ ਸਾਨੂੰ ਹੁਣ ਪਤਾ ਲੱਗਿਆ ਸੀ ਐਮ ਸੀ ਲੈ ਗਏ ਸੀ, ਉੱਥੋਂ ਰੁਕਾ ਹੋਇਆ, ਉਹਦੀ ਡੈਥ ਹੋ ਗਈ ਹੈ। ਅਤੇ ਇੱਕ ਬੁਲੇਟ ਅਤੇ ਇੱਕ ਐਕਟਿਵਾ ਨੂੰ ਹਿੱਟ ਕੀਤਾ ਸੀ, ਦੋ ਜਣੇ ਐਕਟਿਵਾ 'ਤੇ ਸੀਗੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇਗੀਆਂ, ਉਹ ਹੋਸਪਿਟਲ 'ਚ ਜੇਰੇ ਇਲਾਜ ਨੇ। ਅਤੇ ਜਿਹੜਾ ਬੁਲੇਟ ਵਾਲਾ ਸੀਗਾ ਮੁੰਡਾ, ਉਹਦੇ ਵੀ ਥੋੜ੍ਹੀ ਬਹੁਤ ਐਕਸਟਰਨਲ, ਉਹਦੇ ਕੋਈ ਇੰਜਰੀ ਨਹੀਂ ਸੀ, ਉਹਦੇ ਇੰਟਰਨਲ ਹੈਗੀ ਹੈ ਇੰਜਰੀ ਅਤੇ ਉਹ ਵੀ ਜੇਰੇ ਇਲਾਜ ਹੈ, ਉਹ ਕਲਿਆਣ ਹੋਸਪਿਟਲ ਹੈ। ਅਤੇ
ਮੈਡਮ, Audi ਵਾਲੇ ਦਾ ਕੁਝ ਪਤਾ ਲੱਗ ਪਾਇਆ ਕਿ ਕੌਣ ਹੈ, ਕਿਹੜੇ ਪਿੰਡੋਂ ਨੇ?
ਬਸ ਇੰਨਾ ਕੁ ਪਤਾ ਲੱਗਿਆ ਜੀ, ਇੱਥੋਂ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਭੁੱਖੜੀ ਸਾਈਡ ਦੇ ਰਹਿਣ ਵਾਲੇ, ਬਾਕੀ ਹਾਲੇ ਪੜਤਾਲ ਜਾਰੀ ਹੈ ਅਤੇ ਜਿਵੇਂ ਪਤਾ ਲੱਗਦਾ ਹੈਗਾ ਅਸੀਂ।
ਤੇ ਮੈਮ, ਕੀ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਦੇਖੋ ਜੀ, ਪਰਚਾ ਦਰਜ ਹੋਊਗਾ ਐਕਸੀਡੈਂਟ ਦਾ, ਪਰਚਾ ਦਰਜ ਕਰਕੇ ਜਿਹੜੀ Audi ਗੱਡੀ ਦਾ ਆਪਾਂ ਰਾਊਂਡ ਅਪ ਕਰ ਲਈ ਹੋਈ ਹੈ, ਜਲਦੀ ਉਹਦੇ ਮਾਲਕ ਨੂੰ ਵੀ ਟਰੇਸ ਕਰ ਲਾਂਗੇ, ਜਿਹੜਾ ਡਰਾਈਵਰ ਜੋ ਵੀ ਚਲਾ ਰਿਹਾ ਸੀਗਾ।
ਮੈਡਮ, ਜਿਹੜਾ ਕੁਲਚੇ ਵਾਲਾ ਮ੍ਰਿਤਕ, ਉਹਦਾ ਨਾਮ ਕੀ ਹੈ ਤੇ ਉਹ ਰਹਿਣ ਵਾਲਾ ਕਿੱਥੋਂ ਦਾ?
ਉਹ PremShah ਉਹਦਾ ਨਾਮ ਹੈ, ਇੱਥੇ ਹੀ ਉਹ ਭਾਮੀਆਂ ਰੋਡ 'ਤੇ ਰਹਿੰਦਾ ਪਾਣੀ ਦੀ ਟੈਂਕੀ ਕੋਲ, ਪਿੱਛੋਂ ਉਹ ਬਿਹਾਰ ਦਾ ਰਹਿਣ ਵਾਲਾ, ਉਹਦੀ ਫੈਮਿਲੀ ਇੱਥੇ ਰਹਿੰਦੀ ਹੈ ਬੱਚੇ ਨਾਲ ਆਪਣੇ।
ਠੀਕ ਹੈ ਜੀ।